ਉਹ ਭਾਈ ਸਾਹਿਬ ਜਗ੍ਹਾ ਸਾਈਡ ਤੇ ਹੋ ਜਾਓ ਥੋੜਾ ਜਿਹਾ।
ਬ- ਬਾਬਾ ਜੀ ਸਾਈਡ ਤੇ ਹੋ ਜਾ ਮਾੜਾ ਜਿਹਾ। ਬਾਬਾ ਜੀ ਹੋਰ ਅੱਗੇ ਨੂੰ ਮਾੜਾ ਜਿਹਾ।
ਸਾਰਾ ਦੇਖੋ ਐਮਡੀ।
ਬਸ ਸਹੀ ਹੈ, ਸਹੀ ਹੈ।
ਹਾਂ ਹਾਂ।
ਵਾਹ ਜੀ ਵਾਹ।
ਕਿੰਨਾ ਜੀ?
ਥੋੜਾ ਜਿਹਾ ਬਾਬਾ ਥੋੜਾ ਬੂਹੇ ਤੇ ਆ ਇੱਧਰ।
ਇੱਕ ਸੌ ਇੱਕ ਸੌ ਤੇਤੀ, ਬਹੁਤ ਘਟ ਗਿਆ ਜੀ, ਫਰਕ ਬਹੁਤ ਪੈ ਗਿਆ ਜੀ।
ਇੱਕ ਸੌ ਬਾਈ ਜੀ ਤੇਤੀ।
ਇੱਕ ਸੌ ਤੇਤੀ ਬਣਾਈ ਬਣਾਈ। ਕਿੰਨਾ ਬਾਬਾ ਜੀ, ਦੁਬਾਰਾ ਦਿਖਾਇਓ ਜੀ ਕਿੰਨਾ?
ਇੱਕ ਸੌ ਤੇਤੀ।
ਇੱਕ ਸੌ ਤੇਤੀ ਬੋਲੇ ਬਹੁਤ। ਇਹ ਪਾਣੀ ਵਗਿਆ ਨਾ ਬਾਬਾ ਜੀ, ਫਰਕ ਪਿਆ ਜੀ।
ਨਹੀਂ, ਉਸ ਤੋਂ ਤੇ ਇਧਰ ਨੂੰ ਘੱਟ ਹੋਊਗਾ, ਹੁਣ ਉੱਥੇ ਜਾਊਗਾ ਤੇ ਡੇਢ ਸੌ ਤੋਂ ਥੱਲੇ ਹੋਊਗਾ।
ਸੱਤ ਵਜਨ ਜੀ।
ਜਿੱਥੇ ਉਹ
ਇੱਥੇ ਨਾ ਇਹ ਗੋਹਾ ਜਿਹਾ ਉੱਠ ਖੜਿਆ ਨਾਲ।
ਥੱਲੇ ਹੋਊਗਾ ਤਾਂ ਨਹੀਂ ਹੋਊਗਾ।
ਜਿੱਥੇ ਪੈਪਾਂ ਲਈਆਂ।
ਆ ਬਾਬਾ ਜੀ ਦੋ ਸ਼ਬਦ ਬੋਲਦਾ ਜੀ।
ਹੋ ਗਈ ਗੱਲ ਮੇਰੀ।
Okay okay.
ਆ ਲਾਈਵ ਚੱਲਦਾ।
ਹੋ ਗਈ ਗੱਲ ਮੇਰੀ।
ਲਾਈਵ ਚੱਲਦਾ, ਦੋ ਸ਼ਬਦ ਬੋਲਦੇ ਪਾਣੀ ਦੇ।
ਕਹਿੰਦਾ ਆ ਜਾ ਕੱਲ ਨੂੰ ਮੰਦੇ ਮਿਲਾ।
ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਹਾਂ, ਕੱਲ ਨੂੰ ਮੈਂ
ਦਾਈ ਦਾ
ਜਾਣਾ ਬੁੱਧਵਾਰ।
ਹਵਾ, ਪਾਣੀ।
ਕੱਲ ਨੂੰ ਪੱਕਾ ਮੈਨੂੰ ਫੋਨ ਲਾਈ, ਮੈਂ ਦਵਾਈ।
ਸਰੀਰ ਦਾ ਮੁੱਖ ਅੰਗ ਆ।
ਠੀਕ ਹੈ, ਕੱਲ ਨੂੰ ਮੈਂ ਮੈਨੂੰ ਜਦੋਂ ਮਰਜ਼ੀ ਲਾ ਦੀ, ਮੈਂ ਗਿਆਰਾਂ ਵਜੇ ਪੈਣਾ ਹੁੰਦਾ, ਸੁਬਾਹ ਲਾ ਲਈ ਛੇ, ਸਾਢੇ ਛੇ, ਸੱਤ
ਸੰਕੋਚ ਨਾ ਵਰਤੀਏ। ਪਾਣੀ ਸਾਡੇ ਲਈ, ਆਉਣ ਵਾਲੀਆਂ ਪੀੜ੍ਹੀਆਂ ਦੇ
ਹਾਂ, ਮੇਰਾ ਨੰਬਰ ਨਾ ਬਾਹਲਾ ਨਾ
ਤੇ ਜੰਗਲੇ ਹੋਣ ਤੋਂ ਵੀ ਬਚਾਉਣਾ ਤੇ ਪਾਣੀ ਜਿਹੜਾ ਹੈਗਾ ਸੰਕੋਚ ਨਾ ਵਰਤੀਏ ਤਾਂ ਕਿ ਜਿੱਥੇ ਆਉਣ ਵਾਲੀਆਂ ਪੀੜ੍ਹੀਆਂ ਦੇ ਸੁੱਖ ਮੰਗਦੇ ਆ, ਉਹਨਾਂ ਨੂੰ ਘੱਟੋ ਘੱਟ ਪਾਣੀ ਤਾਂ ਪੀਣ ਯੋਗ ਹੋਵੇ, ਉਹਦੇ ਵਾਸਤੇ।
ਕਿਤੇ ਹੀ ਲਾਉਣਾ। ਤੈਨੂੰ WhatsApp ਮੈਂ ਬਾਬਾ ਜੀ। ਬਾਬਾ ਜੀ ਆ ਫੜਾਓ।
ਉਹ ਟੇਚੀ ਪਿਆ ਇੱਧਰ, ਆ- ਇੱਧਰ ਪਈ।